ਹੈਲੋ ਜੀ, ਸਤਿ ਸ਼੍ਰੀ ਅਕਾਲ, good morning, good evening, good afternoon, ਸਤਿ ਸ਼੍ਰੀ ਅਕਾਲ ਸਾਡੇ ਵੱਲੋਂ ਸਾਰਿਆਂ ਨੂੰ। ਤੇ ਅੱਜ ਵਲੌਗ ਦੀ ਸ਼ੁਰੂਆਤ ਆਪਾਂ ਕਰਨ ਲੱਗੇ। ਟਾਈਮ ਹੋ ਚੁੱਕਾ ਹੈ, ਠਾਂ 'ਚ ਕਰਕੇ ਵਿੱਚ ਜੇ ਕਰਕੇ ਪਾਈ ਹੈ ਨਾ ਵੀ ਡੁੱਲ ਜਾਣ। ਤੇ ਵੇਲਾ ਮੈਂ ਕਿੰਨੇ ਖਲਾ ਲੈ ਪ੍ਰਭ, ਤੈਨੂੰ ਕਿੱਥੇ ਕਿੱਥੇ ਚੀਜ਼ ਰੱਖਣ ਨੂੰ ਕਹਿੰਦੀ, ਤੂੰ ਕਿੱਥੇ ਰੱਖ ਕੇ ਆ ਜਾਨਾ। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ। ਟਾਈਮ ਹੋ ਚੁੱਕਿਆ ਪੌਣੇ ਬਾਰਾਂ ਵਜੇ ਦਾ ਤੇ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ। ਤੇ ਮੈਂ ਹੋ ਗਈ ਆ ਰੈਡੀ ਤੇ ਪ੍ਰਭ ਵੀ ਹੋ ਗਿਆ ਰੈਡੀ। ਕੀ ਕਰਨ ਦਿਆ ਪੁੱਤ? ਬਾਲਟੀ ਪਾਣੀ ਵਾਲੀ ਰਹਿਣ ਦੇ, ਆ ਕੇ ਲਿਆਵਾਂਗੇ। ਜਾਂ ਭੱਜ ਕੇ ਜਾ ਫਿਰ, ਮਿੰਟੋ ਮਿੰਟ ਜਾ, ਮਿੰਟੋ ਮਿੰਟ ਆਈ ਚੰਗਾ। ਤੇ ਵਲੌਗ ਦੀ ਆਪਾਂ ਸ਼ੁਰੂਆਤ ਕਰ ਲਈ ਆ ਤੇ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਸਾਡੇ ਇੱਥੇ ਜੇ ਪਿੰਡ ਹੈਗਾ ਅੱਜ ਮੇਲਾ ਤੇ ਮੈਂ ਹੋ ਗਈ ਹਾਂ ਰੈਡੀ। ਅੱਜ ਮੈਂ ਪਾਇਆ ਹੋਇਆ ਆਹ ਵਾਲਾ ਸੂਟ ਤੇ ਮੈਨੂੰ ਇਹ ਆ ਕਿ ਠੰਡ ਬੜੀ ਆ ਤੇ ਚਲੋ ਕੋਈ ਨਹੀਂ, ਐਵੇਂ ਠੀਕ ਆ। ਤੇ ਹੁਣ ਆ ਮੈਂ ਦੁਪੱਟਾ ਵੇਅਰ ਕਰ ਲੈਣੀ, ਵੈਸੇ ਕਰਨਾ ਤੇ ਹੈ ਨਹੀਂ, ਮੁੜ ਕੇ ਆਪਾਂ ਜਲਦੀ ਜਲਦੀ ਮੁੜਨਾ ਵੀ ਆ। ਖੋਲਾਂ ਸੋ ਕਮ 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 ਸੋ ਉੱਪਰ ਹੋ, ਉੱਪਰ ਨੂੰ, ਉੱਪਰ ਹੋ, ਉੱਪਰ ਹੋ, ਉੱਪਰ ਹੋ, ਧੌਣ ਉੱਪਰ ਕਰ ਤਾਂ। ਕਮ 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 ਲਓ ਖੋਲਾਂ। ਲਓ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਸਾਢੇ ਕੁ ਤਿੰਨ ਵਜੇ ਦਾ ਤੇ ਸਨੋਈ ਬੰਨੀ ਸੀ ਸਵੇਰ ਦੀ, ਕਿਉਂਕਿ ਠੰਡ ਬਹੁਤ ਬਾਹਰ ਨਾ ਅੱਜ ਧੁੰਦ ਬੜਿਆ ਲੇਟ ਤੱਕ ਪਈ ਸੀਗੀ ਤੇ ਇਸ ਕਰਕੇ ਠੰਡ ਬਾਹਰ ਬਹੁਤ ਜ਼ਿਆਦੀ ਸੀਗੀ। ਤੇ ਮੈਂ ਹੁਣ ਸਨੋਈ ਨੂੰ ਖੋਲਿਆ ਤੇ ਇਹ ਨਾ ਬਾਅਦ ਵਿੱਚ ਨਾ ਠੰਡ ਦੇ ਵਿੱਚ ਹੀ ਤੁਰੀ ਫਿਰਦੀ ਆ। ਤੇ ਪਰਸੋਂ ਰਾਤ ਨੂੰ ਥੋੜੀ ਮਾਊਂਟਿੰਗ ਜੀ ਆ ਗਈ ਤੇ ਇਸ ਕਰਕੇ ਤੁਹਾਨੂੰ ਥੋੜਾ ਡਰ ਜਿਹਾ ਲੱਗਦਾ ਕਿ ਠੰਡ ਆ, ਠੰਡ ਨਾ ਲੱਗ ਜੇ। ਲੈ ਲੈ ਵੇਖੋ ਹੁਣ ਕਿੱਦਾਂ ਮੱਛਰੀ ਪਈ ਆ, ਦੇਖੋ ਕੀ ਗੱਲ ਆ ਸਨੋਈ, ਚੱਲ ਇੱਧਰੋਂ। ਤੇ ਆਪਣੇ ਘਰੇ ਆਏ ਸੀਗੇ ਪਕੌੜੇ, ਕਿਉਂਕਿ ਆਪਾਂ ਜਿਹੜੇ ਮੇਲਾ ਮੇਲੇ ਤੇ ਗਏ ਹਨਾ ਤੇ ਉੱਥੋਂ ਪਕੌੜੇ ਜਿਹੜੇ ਆ ਉਹ ਬਾਬਾ ਜੀ ਉਹਨਾਂ ਨੇ ਦਿੱਤਾ ਸੀਗਾ। ਇਹ ਸਾਡੇ ਪਿੰਡ ਹੁੰਦਾ ਇੱਥੇ, ਜਿਵੇਂ ਜਿਹਨਾਂ ਦੇ ਟਰੱਕ ਹੁੰਦੇ ਨਾ, ਉਹਨਾਂ ਜਦੋਂ ਮੇਲਾ ਖਤਮ ਹੁੰਦਾ ਨਾ, ਉੱਥੋਂ ਵਾਲਾ ਜਿਹੜਾ ਪਰਸੋਂ ਆਪਾਂ ਵੇਖ ਕੇ ਆਏ ਸੀਗੇ, ਤੇ ਉਸ ਤੋਂ ਦੋ ਤਿੰਨ ਦਿਨ ਬਾਅਦ ਵਿੱਚ ਇਹ ਜਿਨ੍ਹਾਂ ਦੇ ਟਰੱਕ ਆ ਉਹ ਸਾਰੇ ਜਿਹੜੇ ਟਰੱਕਾਂ ਵਾਲੇ ਜਿਹੜੇ ਆ ਉਹ ਰਲ ਕੇ ਅਖੰਡ ਪਾਠ ਸਾਹਿਬ ਕਰਵਾਉਂਦੇ ਆ ਤੇ ਬਾਬਾ ਜੀ ਫਿਰ ਉਹਨਾਂ ਨੂੰ ਛੁੱਟੀ ਦਿੰਦੇ ਆ ਕਿ ਹੁਣ ਤੁਸੀਂ ਆਪਣਾ ਜਾ ਸਕਦੇ ਜੇ। ਇਹ ਮੇਲਾ ਹੁੰਦਾ ਗੁਰਪੁਰੀ ਸਾਹਿਬ ਤੇ ਇੱਥੇ ਟਰੱਕਾਂ ਵਾਲਿਆਂ ਦੀ ਜਿਹੜੀ ਆ ਉਹ ਲੱਗੀ ਹੁੰਦੀ ਸੇਵਾ ਕਿ ਟਰੱਕਾਂ ਵਾਲਿਆਂ ਨੇ ਸਾਰੇ ਪਿੰਡਾਂ ਦੇ ਵਿੱਚੋਂ ਸੰਗਤ ਲੈ ਕੇ ਆਉਣੀ ਆ ਤੇ ਉਹ ਸੇਵਾ ਕਰਨੀ ਆ। ਤੇ ਹੁਣ ਅੱਜ ਫਾਈਨਲੀ ਜਿਹੜੀ ਆ ਅੱਜ ਦਾ ਦਿਨ, ਜਦੋਂ ਇਸ ਅੱਜ ਛੇ ਤਰੀਕ ਆ ਤੇ ਜਿਵੇਂ ਹੁਣ ਅਖੰਡ ਪਾਠ ਸਾਹਿਬ ਦੇ ਇੱਥੋਂ ਭੋਗ ਪੈ ਕੇ ਮੇਲਾ ਸਮਾਪਤ ਹੋ ਜਾਂਦਾ ਪੂਰਾ, ਤੇ ਇਸ ਕਰਕੇ ਫਿਰ ਇੱਥੋਂ ਹੁਣ ਜਿਹੜੇ ਆ ਕਿ ਟਰੱਕਾਂ ਵਾਲੇ ਜਿੰਨੇ ਵੀ ਟਰੱਕ ਡਰਾਈਵਰ ਹੁੰਦੇ ਨਾ, ਉਹਨਾਂ ਨੂੰ ਫਿਰ ਅੱਜ ਦਾ ਦਿਨ ਬਾਬਾ ਜੀ ਛੁੱਟੀ ਦੇ ਦਿੰਦੇ ਕਿ ਹੁਣ ਤੁਸੀਂ ਆਪੋ ਆਪਣੇ ਜਾ ਸਕਦੇ ਜੇ ਆਪਣੇ ਸੰਦ ਲੈ ਕੇ। ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਸਤੇ ਫਿਰ ਇਹ ਅਖੰਡ ਪਾਠ ਸਾਹਿਬ ਕਰਵਾਏ ਹੁੰਦੇ ਨੇ। ਮਤਲਬ ਜਗਰੂਪ ਆ ਗਏ ਨਹੀਂ ਆਏ। ਤੇ ਚਲੋ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਆਪਾਂ ਮੇਲੇ ਤੋਂ ਕੀ ਲੈ ਕੇ ਆਏ। ਕਿਹੜਾ ਬੜਾ ਵਧੀਆ ਮੈਂ ਬਾਕਸ ਲੈ ਕੇ ਆਈ, ਜਿਹਦੇ ਵਿੱਚ ਕਿ ਆਪਾਂ ਇੱਧਰ ਦੇਖਿਓ, ਆਹ ਬੜਾ ਵਧੀਆ ਬਾਕਸ ਲਿਆਂਦਾ, ਇਹਦੇ ਵਿੱਚ ਆਪਾਂ ਰੀਲਾਂ ਵਗੈਰਾ ਰੱਖ ਸਕਦੇ। ਬੜੀਆ ਵਧੀਆ ਲੱਗਾ ਮੈਨੂੰ, ਇਹ ਸੌ ਰੁਪਏ ਦਾ ਆਇਆ। ਤੇ ਮੇਲੇ ਵਿੱਚ ਇੱਕ ਗੱਲ ਹੁੰਦੀ ਹੈ ਕਿ ਇਹੋ ਜਿਹੀਆਂ ਚੀਜ਼ਾਂ ਨਾ ਸਸਤੀਆਂ ਮਿਲਦੀਆਂ ਥੋੜ੍ਹੀਆਂ ਜਿਹੀਆਂ। ਆਹ ਵੇਖੋ, ਇਹਦੇ ਵਿੱਚ ਉੱਪਰ ਸਾਰਾ ਇੱਦਾਂ ਆਪਾਂ ਜੋ ਵੀ ਆਪਣਾ ਸਟਿਚਿੰਗ ਦਾ ਮਾਰਕਰ ਵਗੈਰਾ ਸਾਰੇ ਇੱਦਾਂ ਰੱਖ ਸਕਦੇ ਹਾਂ ਤੇ ਨੀਚੇ ਆਪਾਂ ਇੱਦਾਂ ਰੀਲਾਂ ਵਗੈਰਾ ਟਿਕਾ ਕੇ ਰੱਖ ਸਕਦੇ ਹਾਂ। ਤੇ ਬੜਾ ਵਧੀਆ ਇਹਦੇ ਵਿੱਚ ਬਣੇ ਹੋਏ ਆ, ਵੇਖੋ ਇਹਦੇ ਵਿੱਚ ਰੀਲਸ ਲੱਗ ਜਾਂਦੀਆਂ ਵਾ ਤੇ ਬੜਾ ਵਧੀਆ ਲੱਗਾ ਇਹ ਸਾਨੂੰ। ਇੱਕ ਮੈਂ ਇਹ ਲੈ ਕੇ ਆਈ ਹਾਂ ਤੇ ਅਫੋਰਡੇਬਲ ਕਿੰਨਾ ਵਧੀਆ ਨਾ ਇਦਾਂ ਇਹ ਮੇਲੇ ਦੇ ਵਿੱਚ ਉਹ ਜਿਹੜੀਆਂ ਚੀਜ਼ਾਂ ਨਾ, ਇਹ ਥੋੜਾ ਸਸਤੇ ਪ੍ਰਾਈਸ 'ਚ ਮਿਲ ਜਾਂਦੀਆਂ। ਤੇ ਵੇਖੋ ਕਿੰਨਾ ਵਧੀਆ ਲੱਗਦਾ ਹੈ ਵੀ ਯੂਨੀਕ ਜਿਹਾ ਇੱਕ। ਤੇ ਇੱਕ ਆਪਾਂ ਇਹ ਲੈ ਕੇ ਆਏ ਆ ਤੇ ਇੱਕ ਮੈਂ ਤੁਹਾਨੂੰ ਦਿਖਾਉਣੀ ਹੋਰ ਆਪਾਂ ਕੀ ਲੈ ਲੈ ਕੇ ਆਈ ਸੀਗੀ ਇੱਥੇ। ਆ ਦੇਖੋ, ਜਿਵੇਂ ਜੁਐਲਰੀ ਬਾਕਸ ਹੁੰਦਾ ਨਾ, ਸਾਰਾ ਆਪਣਾ ਸਮਾਨ ਵਗੈਰਾ ਆਪਾਂ ਰੱਖ ਸਕਦੇ ਆ। ਤੁਹਾਨੂੰ ਦਿਖਾਉਣੀ ਆ, ਇੱਕੋ ਮਿੰਟ। ਇੱਕ ਆਹ ਵਾਲਾ ਜਵੈਲਰੀ ਬਾਕਸ, ਇਹਦੇ ਵਿੱਚ ਵੀ ਤਿੰਨ ਬਾਕਸ ਬਣੇ ਹੋਏ ਆ, ਇੱਕ ਇੱਕ, ਦੋ ਤੇ ਤਿੰਨ। ਇਹਦੇ ਵਿੱਚ ਆਪਾਂ ਨਾ ਇਹ ਪਾਰਟ ਖਾਨੇ ਬਣੇ ਹੋਏ। ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣੀ ਖੋਲ ਕੇ, ਖੋਲਣਾ ਤੇ ਹੈ ਨਹੀਂ। ਆ ਵੇਖੋ ਇਦਾਂ। ਤੇ ਇਹਦੇ ਵਿੱਚ ਆਪਾਂ ਆਪਣੇ rubber band rubber band rubber band ਸਾਰਾ ਕੁਝ, ਸੂਈਆਂ ਵਗੈਰਾ ਸਭ ਕੁਝ ਰੱਖ ਸਕਦੇ ਆ। ਤਾਂ ਜਿੱਦਾਂ ਕਿ ਹਨਾ ਉਹਦੇ ਨਾਲ ਸਮਾਨ ਜਿਹੜਾ ਵਾ ਆਰਗੇਨਾਈਜ਼ ਜਿਹਾ ਰਹਿੰਦਾ ਵਾ ਤੇ ਆਪਾਂ ਨੂੰ ਚੀਜ਼ ਨਾ ਲੱਭਣੀ ਨਹੀਂ ਪੈਂਦੀ। ਨਹੀਂ ਤੇ ਉਦਾਂ ਆਪਾਂ ਤੁਹਾਨੂੰ ਪਤਾ ਕਿ ਕੋਈ ਚੀਜ਼ ਕਿਤੇ ਪਈ ਹੁੰਦੀ, ਕੋਈ ਕਿਤੇ ਪਈ ਹੁੰਦੀ ਹੈ, ਤੇ ਉਹਦਾ ਕਰਕੇ ਫਿਰ ਹੁਣ ਮੈਨੂੰ ਬਾਅਦ ਵਿੱਚ ਬੰਦ ਕਰਦੀ ਕਿਉਂਕਿ ਮੇਰੇ ਤੋਂ ਬੰਦ ਨਹੀਂ ਹੁੰਦਿਆ। ਇੱਕ ਆਪਾਂ ਇਹ ਲੈ ਕੇ ਆਏ ਆ ਤੇ ਹੋਰ ਵੀ ਮੈਂ ਤੁਹਾਨੂੰ ਦਿਖਾਉਣੀ ਹੋਰ ਆਪਾਂ ਕੀ ਲੈ ਕੇ ਆਏ। ਇੱਕ ਕਿਚਨ ਦੇ ਵਿੱਚ ਬੜੀ ਵਧੀਆ ਚੀਜ਼ ਉਹ ਵੀ ਲੈ ਕੇ ਆਏ ਆ ਆਪਾਂ, ਵਿਖਾਉਣੀ ਤੁਹਾਨੂੰ ਮੈਂ। ਇੱਕ ਇਕੱਲੇ ਜਾਣੇ ਤੋਂ ਨਾ ਉਹ ਵੀ ਨਹੀਂ ਬਣਦਾ ਦੂਜਾ ਵਲੌਗ, ਦੋ ਜਾਣੇ ਹੋਣ ਤੇ ਫੋਨ ਫੜਿਆ ਜਾਂਦਾ। ਤੇ ਬਾਹਰ ਮੌਸਮ ਹੁਣ ਟਾਈਮ ਹੋ ਗਿਆ ਸਾਢੇ ਕੁ ਪੰਜ ਵਜੇ ਦਾ ਤੇ ਆਪਾਂ ਹੁਣ ਲੱਗੇ ਹਾਂ ਰੋਟੀ ਰੋਟੀ ਬਣਾਉਣ। ਇੱਕ ਦਿਨ ਨਾ ਸਰਦੀਆਂ ਦਾ ਇਹ ਬੜਾ ਪੰਗਾ ਕਿ ਸਾਰਾ ਦਿਨ ਹੀ ਜਿਹੜੇ ਨਾ ਭਾਂਡੇ ਹੀ ਨਹੀਂ ਭਾਂਡੇ ਨਹੀਂ ਸੂਤਰ ਆਉਂਦੇ ਤੇ ਦੂਜਾ ਨੰਬਰ ਇਹ ਕਿ ਕੱਪੜੇ ਨਹੀਂ ਸੂਤਰ ਆਉਂਦੇ, ਕੱਪੜੇ ਹੀ ਸਾਰਾ ਦਿਨ ਤੁਰੇ ਫਿਰਦੇ ਰਹਿੰਦੇ। ਤੇ ਹੁਣ ਥੋੜਾ ਮੌਸਮ ਸਾਫ਼ ਆ ਤੇ ਵੈਸੇ ਅੱਜ ਸਵੇਰ ਦਾ ਬੜਾ ਹੀ ਬੱਦਲ ਹੋਇਆ ਸੀ ਤੇ ਧੁੰਦ ਬਹੁਤ ਹੀ ਜ਼ਿਆਦਾ ਪਈ ਆ, ਸਾਰਾ ਦਿਨ ਧੁੰਦ ਨਹੀਂ ਨਿਕਲੀ ਤੇ ਹੁਣ ਥੋੜਾ ਜਿਹਾ ਮੈਨੂੰ ਲੱਗਦਾ ਹੁਣ ਹਟੀ ਧੁੰਦ ਤੇ ਮੌਸਮ ਹੁਣ ਥੋੜਾ ਜਿਹਾ ਸਾਫ਼ ਹੋਇਆ। ਤੇ ਸਰ ਵੇਲੋ ਰੱਬ ਦੇ ਰੰਗ ਵੀ ਕੱਲ ਬਿਲਕੁਲ ਹੀ ਨਹੀਂ ਸੀ ਪਤਾ ਕਿ ਬਿਲਕੁਲ ਵੀ ਬੱਦਲ ਹੈਗਾ ਕਿ ਨਹੀਂ ਹੈਗਾ ਤੇ ਇੱਕਦਮ ਹੀ ਪਤਾ ਨਹੀਂ ਕਿੱਧਰੋਂ ਮੀਂਹ ਆ ਗਿਆ। ਰਾਤ ਵਾਹਵਾ ਟਾਈਮ ਤੱਕ ਮੀਂਹ ਪੈਂਦਾ ਰਿਹਾ, ਗੜੇ ਵੀ ਪਏ ਸਾਡੇ ਇੱਥੇ। ਤੁਹਾਡੇ ਦੱਸੋ ਕਿੱਥੇ ਕਿੱਥੇ ਗੜੇ ਪਏ ਆ? ਤੇ ਮੇਰੇ ਤੇ ਕੱਪੜੇ ਨਹੀਂ ਸੈੱਟ ਆਉਂਦੇ ਇੱਧਰੋਂ ਆਹ ਜਿਹੜੇ ਆ ਗਿੱਲੇ ਮੈਂ ਬਾਹਰੋਂ ਲਾ ਕੇ ਲੈ ਕੇ ਆਈ ਆ, ਇੱਧਰ ਧੋਣ ਵਾਲੇ ਪਏ ਆ, ਉੱਧਰ ਧੋਣੇ ਵੀ ਪਏ ਆ ਮਸ਼ੀਨ ਦੇ ਵਿੱਚ, ਉਹ ਕੱਪੜੇ ਦੋ ਕੁ ਜੋੜ ਕੇ ਰੱਖਣੇ ਆ। ਬਸ ਇਹੀ ਕੰਮ ਮੇਰੇ ਜਿਹੜੇ ਉਹ ਖਤਮ ਨਹੀਂ ਹੁੰਦਾ। ਇੱਧਰ ਆਪਣੇ ਕੱਪੜੇ ਧੋਣੇ ਪਏ ਆ। ਸਰਦੀਆਂ ਦੇ ਵਿੱਚ ਇਹ ਬੜਾ ਪੰਗਾ ਹੁੰਦਾ, ਦੋ ਲਾ ਲਓ ਚਾਰ ਧੋ ਲਓ, ਦੋ ਲਾ ਲਓ ਚਾਰ ਧੋ ਲਓ, ਤੇ ਆਹ ਕੰਮ ਹੋਇਆ ਪਿਆ ਜੀ। ਤੇ ਹੁਣ ਆਪਾਂ ਆਹ ਮੈਂ ਸੂਟ ਲਾ ਕੇ ਰੱਖਿਆ ਸੀਗਾ ਮੇਲੇ ਤੋਂ ਆ ਕੇ ਤੇ ਹੁਣ ਆਪਾਂ ਇਹਨੂੰ ਤੈਅ ਕਰੀਏ। ਮੇਲੇ ਜਦੋਂ ਜਦੋਂ ਇੱਦਾਂ ਕਿਤੇ ਵੀ ਬਾਹਰੋਂ ਆਈਏ ਨਾ ਤੇ ਫਿਰ ਆਹ ਬੜਾ ਪੰਗਾ ਹੁੰਦਾ ਕਿ ਜਿਹੜੇ ਕੱਪੜੇ ਜਿਹੜੇ ਆ ਗਏ ਆ ਕੇ ਰੱਖਣੇ ਆ ਨਾ ਤੇ ਲਾਉਣੇ ਲੂਣੇ ਆ, ਉਹਨਾਂ ਨੂੰ ਤੈਅ ਕਰਕੇ ਸੰਭਾਲਣ ਦਾ ਸਭ ਤੋਂ ਜ਼ਿਆਦਾ ਕੰਮ ਜਿਹੜਾ ਵਾ ਉਹ ਪਿਆ ਹੁੰਦਾ ਵਾ, ਉਹ ਬਣ ਜਾਂਦਾ ਵਾ। ਤੇ ਅੱਜ ਗਏ ਸੀਗੇ ਆਪਾਂ ਮੇਲਾ ਵੇਖਣ ਵਾਸਤੇ ਤੇ ਉੱਥੇ ਛੋਟੀਆਂ ਛੋਟੀ ਭੈਣ ਆਈ ਕਿਉਂਕਿ ਅਜੇ ਉਹ ਗਈ ਨਹੀਂ, ਉਹਨੇ ਰੱਖੜੀ ਤੋਂ ਬਾਅਦ ਵਿੱਚ ਜਾਣਾ ਵਾ। ਤੇ ਤਾਇਆ ਜੀ ਦੀ ਬੇਟੀ ਸਾਰੇ ਆਏ ਸੀਗੇ ਤੇ ਵਾਹਵਾ ਟਾਈਮ ਆਪਾਂ ਬੈਠੇ ਰਹੇ। ਬਾਰਾਂ ਵਜੇ ਗਏ ਤੇ ਦੋ ਵਜੇ ਮੇਰੇ ਟਿਊਸ਼ਨ ਵਾਲੇ ਬੱਚਿਆਂ ਨੇ ਆਉਣਾ ਸੀਗਾ ਤੇ ਇਸ ਕਰਕੇ ਫਿਰ ਮੈਂ ਦੋ ਵਜੇ ਬੱਚੇ ਆਏ ਤੇ ਢਾਈ ਕੁ ਵਜੇ ਤੱਕ ਘਰੇ ਪਹੁੰਚ ਗਈ। ਤੇ ਫਿਰ ਆ ਕੇ ਤੇ ਫਿਰ ਬੱਚਿਆਂ ਨੂੰ ਟੀਚ ਕੀਤਾ ਤੇ ਕਰਕੇ ਤੇ ਹੁਣ ਮੈਂ ਉੱਠੀ ਹਾਂ। ਹੁਣ ਆਪਾਂ ਸਾਰਾ ਖਲਾਰੇ ਵਗੈਰਾ ਚੁੱਕੇ ਆ। ਤੇ ਅੱਜ ਨਾ ਪ੍ਰਭ ਨੇ ਪਤਾ ਕੀ ਕੀਤਾ, ਪ੍ਰਭ ਨੂੰ ਪਾਣੀ ਵਾਲੀ ਬਾਲਟੀ ਲੈਣ ਭੇਜਿਆ ਤੇ ਪਾਣੀ ਪੀਣ ਵਾਸਤੇ, ਜਿੱਦਾਂ ਕਿ ਤੁਹਾਨੂੰ ਪਤਾ ਕਿ ਆਪਾਂ ਬਾਹਰੋਂ ਲਿਆਉਂਦੇ ਆ, ਐਂ ਕਰਕੇ ਬਾਲਟੀ ਨੂੰ ਨਾ ਘੁਮਾਉਂਦਾ ਆ ਤੇ ਬਾਲਟੀ ਲਿਆ ਕੇ ਨਾ ਪਾਣੀ ਵਾਲੀ ਸਾਰੀ ਕਿਚਨ ਦੇ ਵਿੱਚ ਡੋਲਤੀ ਤੇ ਉਹ ਸਾਰਾ ਹੀ ਚਿੱਕੜ ਹੀ ਚਿੱਕੜ ਕਰਤਾ ਅੰਦਰ ਬਾਹਰ। ਇੱਕ ਤੁਹਾਨੂੰ ਪਤਾ ਸਰਦੀਆਂ ਵਾ, ਸਰਦੀਆਂ ਦੇ ਵਿੱਚ ਤੇ ਹੋਰ ਨਹੀਂ ਖਲਾਰੇ ਚੁੱਕੇ ਜਾਂਦੇ, ਪਹਿਲਾਂ ਹੀ ਨਹੀਂ ਸਲਾਬ ਨਿਕਲਣ ਦਈ ਤੇ ਉਹ ਫੜ ਕੇ ਮਸਾਂ ਹੀ ਫਿਰ ਉਹਨੇ ਵਿਚਾਰੇ ਨੇ ਆਪੇ ਹੀ ਵਿਚਾਰੇ ਨੇ ਪਹਿਲਾਂ ਉੱਤੇ ਰੈਂਬੋ ਮਾਰ ਕੇ ਪਾਣੀ ਕੱਢਿਆ, ਫਿਰ ਪੋਚਾ ਲਾਇਆ, ਪਹਿਲਾਂ ਇੱਕ ਵਾਰੀ ਗਿੱਲਾ ਪੋਚਾ ਲਾਇਆ, ਫਿਰ ਸੁੱਕਾ ਪੋਚਾ ਲਾਇਆ ਤੇ ਫਿਰ ਜਾ ਕੇ ਕਿਤੇ ਨਾ ਸੁਕਾਇਆ। ਤੇ ਹੁਣ ਥੋੜਾ ਬਹੁਤ ਰਸੋਈ ਜਿਹੜੀ ਉਹ ਸੁੱਕੀ ਆ। ਨਹੀਂ ਮੈਂ ਕਹਿ ਨਹੀਂ ਉਹਨੂੰ ਕਿ ਮੈਂ ਕਿਚਨ ਦੇ ਵਿੱਚ ਕੰਮ ਕਿੱਦਾਂ ਕਰਨਾ, ਤੈਨੂੰ ਪਤਾ ਵੀ ਹੈ ਕਿ ਮੇਰੇ ਤੋਂ ਬਾਅਦ ਵਿੱਚ ਖਲੋਤਾ ਤੇ ਤੇ ਕਿਚਨ ਗਿੱਲਾ ਹੋਵੇ ਨਾ, ਥੋੜਾ ਬਹੁਤ ਹੀ ਪਾਣੀ ਪੂਣੀ ਡੁੱਲਾ ਹੋਵੇ ਤੇ ਮੈਨੂੰ ਫਿਰ ਬੜੀ ਖਿਝ ਚੜਦੀ, ਫਿਰ ਮੇਰੇ ਤੋਂ ਕੰਮ ਨਹੀਂ ਹੁੰਦਾ। ਇੱਕ ਵਾਰੀ ਪੌੜੀ ਫਿਸਲਦੀ ਆ ਤੇ ਇੱਕ ਮੇਰੇ ਤੋਂ ਕੰਮ ਨਹੀਂ ਹੁੰਦਾ। ਤੇ ਹੁਣ ਵਿਚਾਰਾ ਸੁਕਾ ਤੇ ਦਿੱਤਾ ਉਹਨੇ। ਤੇ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ। ਅੱਜ ਆਪਣਾ ਥੋੜਾ ਜਿਹਾ ਸਾਗ ਬਣਿਆ ਪਿਆ, ਉਹਦੇ ਨਾਲ ਰੋਟੀ ਖਾ ਲੈਣੀ ਆ। ਅੱਜ ਗੁਰੂ ਗਏ ਬਾਹਰ ਤੇ ਰਹਿ ਕੇ ਆਏ ਆ ਤੇ ਬੜਾ ਉੱਥੇ ਬੜੀ ਰੌਣਕ ਜਿਹੀ ਲੱਗੀ ਸੀਗੀ ਤੇ ਬੜਾ ਹੀ ਦਿਲ ਲੱਗਾ ਪਿਆ ਲੱਗਾ ਸੀਗਾ। ਤੇ ਛੋਟੀ ਜਿਹੜੀ ਵਿਚਕਾਰ ਵਾਲੀ ਸਿਸਟਰ ਆ ਇੰਦਰਜੀਤ, ਤੁਸੀਂ ਵੇਖਿਆ ਹੀ ਹੋਊਗਾ, ਉਹ ਵਿਚਾਰੀ ਦਾ ਬੇਟਾ ਬਿਮਾਰ ਹੋ ਗਿਆ ਤੇ ਉਹਨੂੰ ਅਚਾਨਕ ਹੀ ਫਿਰ ਵਾਪਸ ਜਾਣਾ ਪਿਆ। ਵੈਸੇ ਤੇ ਸਰਦੀਆਂ ਸਰਦੀ ਹੋਣ ਦਾ ਕਰਕੇ, ਜ਼ਿਆਦਾ ਹੋਣ ਦਾ ਕਰਕੇ ਛੁੱਟੀਆਂ ਫੇਰ ਵੱਧ ਗਈਆਂ। ਉਹ ਅੱਗੇ ਕਹਿਣ ਦੀ ਫੋਨ ਕਰਕੇ ਕਿ ਮੇਰੇ ਕਰਮਾਂ ਦੇ ਵਿੱਚ ਹੀ ਨਹੀਂ ਸੀ ਮੇਲਾ ਵੇਖਣਾ, ਤੇ ਇੱਕ ਆਂਦੀ ਵੀ ਕਿੰਨੀਆਂ ਛੁੱਟੀਆਂ ਵੀ ਕਿੰਨੀਆਂ ਵੱਧ ਗਈਆਂ, ਇਹਦੇ ਨਾਲ ਮੈਂ ਹੋਰ ਰਹਿ ਲੈਣਾ ਸੀਗਾ। ਤੇ ਆਂਦੀ ਪਰ ਮੇਰੇ ਕਰਮਾਂ 'ਚ ਹੀ ਨਹੀਂ। ਵਾਕਿਆ ਨਾ ਕਰਮਾਂ ਦੇ ਬਿਨਾਂ ਕੋਈ ਵੀ ਜਿਹੜੀ ਆ ਚੀਜ਼ ਉਹ ਨਹੀਂ ਵੇਖੀ ਜਾਂਦੀ, ਕੋਈ ਵੀ ਕਿਤੇ ਵੀ ਨਹੀਂ ਜਾਇਆ ਆਇਆ ਜਾਂਦਾ। ਤੇ ਉਹਨਾਂ ਦਾ ਵਿਚਾਰਿਆਂ ਦਾ ਨਵਾਂ ਸਾਲ ਇਸ ਵਾਰ ਨਾ ਹਸਪੀਟਲ 'ਚ ਹੀ ਨਿਕਲਿਆ ਤੇ ਨਵਾਂ ਸਾਲ ਚੜਿਆ ਵੀ ਉਹਨਾਂ ਦਾ ਹਸਪੀਟਲ 'ਚ। ਬੇਟਾ ਇਹਨੂੰ ਬੁਖਾਰ ਸੀਗਾ ਵਰਦਾਨ ਨੂੰ, ਜਿਹੜਾ ਕਿ ਤੁਸੀਂ ਵੀਡੀਓ ਵਿੱਚ ਦੇਖਦੇ ਜੇ, ਵਰਦਾਨ ਨੂੰ ਹੈਗਾ ਸੀਗਾ ਬੁਖਾਰ ਤੇ ਉਹਨੂੰ ਨਾ ਅਸੀਂ ਦਵਾਈ ਦਿੰਦੇ ਸੀਗਾ ਤੇ ਉਹ ਮੈਡੀਸਿਨ ਖਾਂਦਾ ਨਹੀਂ ਸੀਗਾ, ਪਤਾ ਨਹੀਂ ਕਿਉਂ ਬੱਚੇ ਨੂੰ ਪਤਾ ਨਹੀਂ ਕਿਵੇਂ, ਜਿਵੇਂ ਇੱਕ ਬਿਮਾਰ ਸੀਗਾ ਉਹਦਾ ਮਨ ਜਿਹਾ ਚੁੱਕਿਆ ਗਿਆ ਨਾ ਦਵਾਈ ਤੋਂ, ਉਹ ਗੱਲ ਬਣ ਗਈ ਸੀਗੀ। ਤੇ ਉਹਨੂੰ ਜਦੋਂ ਮੈਡੀਸਿਨ ਦੇਣੀ ਉਹਨੇ ਕੱਢ ਦੇਣੀ ਮੈਡੀਸਿਨ, ਜਦੋਂ ਵੀ ਉਹਨੂੰ ਦਵਾਈ ਜਿਹੜੀ ਵੀ ਦੇਣੀ ਕੱਢ ਦੇਣੀ ਉਹਨੇ, ਤੇ ਉਹਦਾ ਕਰਕੇ ਫਿਰ ਉਹਦਾ ਫੀਵਰ ਜਿਹੜਾ ਉਹ ਜ਼ਿਆਦਾ ਵੱਧ ਗਿਆ। ਅਗਰ ਉਹ ਮੈਡੀਸਿਨ ਖਾ ਲੈਂਦਾ ਤੇ ਫਿਰ ਉਹਦਾ ਫੀਵਰ ਨਹੀਂ ਵਧਣਾ ਤੇ ਫਿਰ ਉਹਨੇ ਇੱਥੇ ਠੀਕ ਹੋ ਜਾਣਾ ਸੀਗਾ। ਫਿਰ ਉਹਦੇ ਪਾਪਾ ਆਏ ਤੇ ਉਹ ਲੈ ਕੇ ਗਏ ਤੇ ਫਿਰ ਜਾ ਕੇ ਫਿਰ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ ਤੇ ਫਿਰ ਜਾ ਕੇ ਜਿਹੜਾ ਉਹ ਹੁਣ ਠੀਕ ਆ ਫਿਲਹਾਲ। ਅੱਜ ਫੋਨ ਆਉਣ ਡਿਆ ਸੀਗਾ ਤੇ ਉਹ ਕਹਿੰਦੇ ਸੀ ਅੱਗੇ ਕਿ ਛੁੱਟੀਆਂ ਵੱਧ ਗਈਆਂ ਤੇ ਵੈਸੇ ਉੱਦਾਂ ਛੁੱਟੀ ਛੁੱਟੀ ਜੇ ਮੈਂ ਇੱਥੇ ਹੁੰਦੀ ਤੇ ਮੈਂ ਹੋਰ ਰਹਿ ਪੈਣਾ ਸੀਗਾ, ਤੇ ਹੁਣ ਮੈਂ ਆ ਗਈ ਆ ਤੇ ਹੁਣ ਮੇਰਾ ਦਿਲ ਨਹੀਂ ਲੱਗਣ ਡਿਆ। ਚਲੋ ਜੀ, ਹੁਣ ਆਪਾਂ ਕੱਪੜੇ ਕੁੱਪੜੇ ਦਈਏ ਸੰਭਾਲ, ਜਿਹੜੇ ਜਿਹੜੇ ਜਿੱਥੇ ਜਿੱਥੇ ਰੱਖਣੇ ਆ, ਤੇ ਫਿਰ ਖਲਾਰੇ ਚੁੱਕੇ ਜਾਂਦੇ ਆ, ਨਹੀਂ ਤੇ ਫਿਰ ਉਹੀ ਕੰਮ ਰਹਿੰਦਾ।
ਇੱਕ ਨਾ ਸਰਦੀ ਦੇ ਵਿੱਚ ਭਾਵੇਂ ਜਿੰਨੀਆਂ ਮਰਜ਼ੀ ਵਾਸ਼ਿੰਗ ਮਸ਼ੀਨਾਂ ਹੋਣ, ਪਰ ਜਿਹੜੇ ਵਾਈਟ ਕੱਪੜੇ ਇਹਨਾਂ ਨੂੰ ਹੱਥ ਨਾਲ ਹੀ ਧੋਣਾ ਪੈਂਦਾ ਹੈ। ਤੇ ਵੈਸੇ ਮੈਂ ਜ਼ਿਆਦਾਤਰ ਪ੍ਰੈਫਰ ਇਹੋ ਹੀ ਕਰਦੀ ਹੁੰਦੀ ਆ ਵੀ ਜੇ ਵਾਈਟ ਕੱਪੜੇ ਜਿਹੜੇ ਆ ਨਾ ਉਹ ਘਰ 'ਚ ਨਾ ਹੀ ਪਾਏ ਜਾਣ ਜਿੰਨੇ ਚਿਰ ਸਰਦੀਆਂ, ਪਰ ਫਿਰ ਵੀ ਜਿਹੜੇ ਤੁਹਾਨੂੰ ਪਤਾ ਘਰ ਦੇ ਆਪਣੇ ਬੰਦੇ ਆ, ਇਹਨਾਂ ਨੂੰ ਕੱਪੜੇ ਜਿਹੜੇ ਆ ਪਾਉਣੇ ਹੀ ਪੈਂਦੇ ਆ। ਪਾਈ ਸੀ ਸਰਫ ਮੈਂ ਉੱਤੇ ਪਾਈ ਤੇ ਉਹਦਾ ਕਰਕੇ ਫਿਰ ਮੈਨੂੰ ਹੈ ਨਾ। ਤੇ ਹੁਣ ਕੁਛ ਕੁ ਕੱਪੜੇ ਜਿਹੜੇ ਆਪਣੇ ਸੈੱਟ ਕਰਕੇ ਰੱਖਣ ਵਾਲੇ ਆ ਤੇ ਕੁਛ ਕੁ ਕੱਪੜੇ ਜਿਹੜੇ ਆਪਣੇ ਬੜੇ ਖਿਲਾਰੇ ਹੁੰਦੇ ਜੇ। ਇੱਕ ਵਾਰੀ ਜਦੋਂ ਕੰਮ ਕਰਨ ਲੱਗ ਜਾਈਏ ਨਾ ਫਿਰ ਨਹੀਂ ਠੰਡ ਲੱਗਦੀ, ਤੇ ਜੇ ਬੈਠੇ ਰਹੀਏ ਤੇ ਫਿਰ ਤੇ ਠੰਡ ਹੀ ਲੱਗੀ ਜਾਂਦੀ, ਠੰਡ ਹੀ ਲੱਗੀ ਜਾਂਦੀ, ਬੜਾ ਲੱਗਦਾ ਫੀਲ ਹੁੰਦਾ ਜੇ ਫਿਰ। ਇੱਕ ਤੇ ਕੱਪੜੇ ਹੀ ਨਹੀਂ ਸੁੱਕਣ ਦੇ, ਤੇ ਜੇ ਸੁੱਕਦੇ ਆ ਨਾ ਉਹ ਵੀ ਅੱਧੇ ਐਂ ਲੱਗਦੇ ਕਿ ਜਿਵੇਂ ਗਿੱਲੇ ਹੁੰਦੇ ਆ, ਐ ਮਤਲਬ ਵੀ ਠਰੇ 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 ਜਿਹੇ ਹੁੰਦੇ ਨਾ, ਉਹਦਾ ਕਰਕੇ ਐਂ ਲੱਗੀ ਜਾਣਗੇ ਵੀ ਜਿਵੇਂ ਗਿੱਲੇ ਹੁੰਦੇ ਆ। ਤੇ ਸਰਦੀਆਂ ਦੇ ਵਿੱਚ ਛੁੱਟੀਆਂ ਹੁੰਦੀਆਂ ਬੱਚਿਆਂ ਨੂੰ ਕਿ ਬੱਚੇ ਜਿਹੜੇ ਆ ਉਹ ਘੜੀ ਘਰੇ ਬਹਿਣ, ਰਜਾਈਆਂ ਦੇ ਵਿੱਚ ਬਹਿਣ, ਤੇ ਜਵਾਕ ਕਿੱਥੇ ਬਹਿੰਦੇ ਰਜਾਈਆਂ ਦੇ ਵਿੱਚ? ਜਵਾਕਾਂ ਨੂੰ ਨਹੀਂ ਹੁੰਦਾ ਵੀ ਅਸੀਂ ਕੋਠਿਆਂ 'ਤੇ ਚੜ੍ਹੀਏ, ਬਾਹਰ ਫਿਰੀਏ ਤੁਰੀਏ। ਇੱਕ ਇਸ ਇਹਨਾਂ ਦਿਨਾਂ ਦੇ ਵਿੱਚ ਅੱਗੇ ਲੋਹੜੀ ਆਉਣ ਵਾਲੀ ਹੁੰਦੀ ਆ ਤੇ ਜਿਹੜੇ ਬੱਚੇ ਉਹ ਗੁੱਡਿਆਂ ਵੱਲ ਨੂੰ ਭੱਜਦੇ ਆ। ਪੰਜਾਬ ਦੇ ਵਿੱਚ ਤਾਂ ਤੁਹਾਨੂੰ ਪਤਾ ਗੁੱਡਿਆਂ ਦਾ ਕਰਕੇ ਬੱਚਿਆਂ ਨੂੰ ਹੁੰਦਾ ਕਿ ਅਸੀਂ ਗੁੱਡੀਆਂ ਉਡਾਈਏ, ਗੁੱਡੀਆਂ ਉਡਾਈਏ, ਤੇ ਲੋਹੜੀ ਆਉਣ ਵਾਲੀ ਹੁੰਦੀ ਆ। ਤੇ ਸਾ ਉਹ ਮੈਂ ਅੱਗੇ ਕਹਿਣ ਦੀ, ਅੱਗੇ ਮੈਂ ਰੀਲ ਬਣਾਈ ਇੱਕ ਵਟਸ ਉੱਤੇ ਇੰਸਟਾ 'ਤੇ ਕਿ ਸਾਡੇ ਵਰਗਿਆਂ ਨੂੰ ਕਵੀ ਕੋਈ ਕਵੇ ਨਾ ਵੀ ਰਜਾਈ ਦੇ ਵਿੱਚ ਬਹਿ ਜਾਓ ਤੇ ਸਾਰੀ ਦਿਹਾੜੀ ਨਾ ਰਜਾਈ 'ਚੋਂ ਉੱਠ ਕੇ, ਤੇ ਇਹ ਜਵਾਕ ਇਹ ਜਵਾਕ ਰਜਾਈ 'ਚ ਬਹਿਣ ਦਾ ਨਾਂ ਨਹੀਂ ਲੈਂਦੇ ਕਿਤੇ, ਮੈਂ ਨਹੀਂ ਬਹੁਤ ਜ਼ਿਆਦਾ ਹੀ। ਤੇ ਇੰਸਟਾਗ੍ਰਾਮ 'ਤੇ ਨਾ ਇੱਕ ਵੀਰ ਜੀ ਦੇ ਕਮੈਂਟ ਆਉਂਦਿਆ ਸੀਗਾ, ਉਹਨਾਂ ਨੇ ਕਹਿ ਦਿੰਦਾ, ਕਹਿੰਦੇ ਕਹਿੰਦੇ ਦੀਦੀ ਤੁਸੀਂ ਨਾ ਜਦੋਂ ਆਪਣੇ ਨਾਨਕੇ ਜਾਂਦੇ ਜੇ ਬੜੀ ਉੱਥੇ ਰੌਣਕ ਲਾਉਂਦੇ, ਉਹ ਨਾਨਕੇ ਨਹੀਂ ਉਹ ਮੇਰੇ ਪੇਕੇ ਆ। ਤੇ ਉਹਨਾਂ ਨੂੰ ਮੈਂ ਰਿਪਲਾਈ ਕੀਤਾ ਸੀਗਾ ਕਿ ਮੇਰੇ ਪੇਕੇ ਆ, ਜਦੋਂ ਮੈਂ ਆਪਣੇ ਪੇਕੇ ਜਾਂਦੀ ਉੱਥੇ ਸਾਰੀਆਂ ਤੁਹਾਨੂੰ ਪਤਾ ਦੋ ਸਿਸਟਰ ਆ, ਉਹਨਾਂ ਦੇ ਬੱਚੇ ਆਉਂਦੇ ਆ, ਲਾਗੇ ਤਾਇਆ ਜੀ ਹੋਣੀ ਆ, ਉਹਨਾਂ ਦੇ ਪੋਤਰੇ ਪੋਤਰੀਆਂ ਵਾ, ਤੇ ਇੱਦਾਂ ਬੜੀ ਰੌਣਕ ਲੱਗ ਜਾਂਦੀ ਹੈ ਤੇ ਫਿਰ ਬੜਾ ਵਧੀਆ ਲੱਗਦਾ ਵਾ। ਤੇ ਇੱਥੇ ਹੁਣ ਤੁਹਾਨੂੰ ਪਤਾ ਕਿ ਆਪਾਂ ਇਕੱਲੇ ਹੁੰਦੇ ਆ ਤੇ ਇਕੱਲਿਆਂ ਨੇ ਕਿੰਨੀ ਕੁ ਰੌਣਕ ਲਾਉਣੀ ਆ, ਜੀਆਂ ਦੇ ਨਾਲ ਹੀ ਰੌਣਕਾਂ ਹੁੰਦੀਆਂ ਵਾ। ਤੇ ਜਦੋਂ ਜਗਰੂਪ ਘਰੇ ਹੋਣ ਉਦੋਂ ਥੋੜ੍ਹਾ ਬਹੁਤ ਹੱਸ ਖੇਡ ਲਈਦਾ, ਬੋਲ ਬਾਲ ਲਈਦਾ, ਗੱਲਾਂ ਬਾਤਾਂ ਕਰ ਲਈਦੀਆਂ ਵਾ। ਤੇ ਵੈਸੇ ਵੀ ਜਿੱਥੇ ਆਪਾਂ ਜਾਈਏ ਤੇ ਰੌਣਕਾਂ ਤੇ ਲਾ ਹੀ ਦੇਈਦੀਆਂ ਵਾ, ਤੇ ਇਸ ਕਰਕੇ ਆਪਾਂ ਰੌਣਕੀ ਬੰਦੇ ਆ। ਤੇ ਹੁਣ ਮੈਂ ਆਪਣੇ ਕੰਮ ਕਰ ਲਾਂ। ਇੱਕ ਲਿਫਾਫਾ ਕੱਪੜਿਆਂ ਦਾ ਜਿਹੜਾ ਕਿ ਆਪਣਾ ਪਿੰਡੋਂ ਆਇਆ ਸੀਗਾ, ਤੇ ਇਹਦੇ ਚੋਂ ਜੇ ਕੱਪੜੇ ਕੱਢ ਕੇ ਇਹ ਵੀ ਸਾਰੇ ਸੈੱਟ ਕਰਨੇ, ਸਾਰੇ ਧੋਤੇ ਧੁੱਤੇ ਸੀਗੇ, ਧੋਣ ਵਾਲਾ ਇਹਦੇ ਵਿੱਚ ਕੋਈ ਨਹੀਂ ਆ। ਤੇ ਆਹ ਕੱਪੜੇ ਥੋੜ੍ਹੇ ਜਿਹੇ ਗਿੱਲੇ ਆ, ਇਹਨਾਂ ਨੂੰ ਆਪਾਂ ਜਿਹੜਾ ਕਿ ਇਹ ਸਵੇਰੇ ਫੇਰ ਸੁੱਕਣੇ ਪਾਉਣੇ ਪੈਣੇ ਆ। ਹੁਣ ਆਪਾਂ ਇਹਨਾਂ ਦੀ ਜਿਹੜੀ ਸੈਟਿੰਗ ਕਰਦੇ ਆ, ਸਾਰੇ ਕੱਪੜੇ ਥਾਂ ਥਾਂ 'ਤੇ ਆਪੋ ਆਪਣੀ ਥਾਂ 'ਤੇ ਟਿਕਾਉਂਦੇ ਆ। ਤੇ ਇਹਦੇ 'ਚ ਹੀ ਹੁਣ ਮੇਰਾ ਕਿੰਨਾ ਟਾਈਮ ਨਿਕਲ ਜਾਣਾ ਵਾ, ਤੇ ਅਜੇ ਰੋਟੀ ਬਣਾਉਣੀ ਆ, ਠੰਡ ਲੱਗਣ ਦੀ ਆ। ਬਾਹਰ ਆਇਆ ਕਾਲੀ ਤੇ ਆਪਾਂ ਵੇਖ ਕੇ ਆਉਂਦੇ ਆ ਅਮਨ ਕੀ ਲੈਣ ਡਈ ਉਹਦੇ ਤੋਂ। ਮੈਂ ਵੇਖ ਕੇ ਆਉਂਦੀ ਕੀ ਲੈਣ ਡਈ, ਮੈਨੂੰ ਲੱਗਦਾ ਉਹਦੇ ਤੋਂ ਲੱਡੂ ਕਰਾਰੇ ਲੈਣ ਡਈ ਹੋਣੀ ਆ।
ਕਿਆ ਲੈ ਰਹੇ ਹੋ, ਕਿਆ ਲੈ ਰਹੇ ਹੋ? ਨਹੀਂ ਜੀ ਨਹੀਂ, ਅਸੀਂ ਨਹੀਂ ਲੈਣੇ। ਕੀ ਇਹ ਵੀਰ ਤੋਂ ਲੱਡੂ ਬਹੁਤ ਸਵਾਦ ਹੁੰਦੇ, ਲੱਡੂ ਕਰਾਰੇ ਤੇ ਸਾਡੇ ਬੇਟਾ ਲੈ ਕੇ ਆਉਂਦੇ ਹੁੰਦੇ ਆ। ਇਸ ਨੂੰ ਇਹ ਕਿੱਧਰ ਚੱਲੀ ਆ? ਤੈਨੂੰ ਬਸ ਬੂਹਾ ਖੁੱਲਣ ਦੀ ਦੇਰ ਹੁੰਦੀ, ਬਸ ਬਾਹਰ ਨੂੰ ਨਿਕਲ ਜਾਇਆ ਕਰ ਤੂੰ, ਠੀਕ ਹੈ ਨਾ? ਤੇ ਇੱਧਰ ਗੁਰਦੁਆਰੇ ਸਾਹਿਬ ਆਪਾਂ ਨੇ ਹੋਈ ਆ ਦੀਪਮਾਲਾ, ਤੇ ਜਾਂਦੇ ਤੇ ਤੋਂ ਸਾਰਾ ਪਿੰਡ ਹੀ ਸਾਡਾ ਲੈਂਦਾ ਹੁੰਦਾ ਲੱਡੂ ਕਰਾਰੇ।
ਹੂੰ
ਹੁਣ ਲਾਵਾਂ ਰੋਟੀ?
ਹੂੰ ਲਾਉਣੀ ਚਾਹੀਦੀ।
ਜੇ ਕਿਤੇ ਇੰਨੀ ਠੰਡ ਦੇ ਵਿੱਚ ਕੋਈ ਰਜਾਈ 'ਚ ਕਹਿ ਦੇਣਾ ਵੀ ਰਜਾਈ 'ਚ ਪੈ ਜਾ, ਰੋਟੀ ਦੀ ਅੱਜ ਕੋਈ ਲੋੜ ਨਹੀਂ, ਮੈਂ ਨਹੀਂ, ਦਿਨ ਕਿੱਡਾ ਵਧੀਆ ਹੋਊਗਾ।
ਤੇ ਰਹਿਣ ਦੇ ਫਿਰ, ਆ ਛੇ ਖਾ ਲੈਨੇ।
ਵੇ ਵੇ ਕੇ ਸਾਰੀ ਰਾਤ ਗੱਲਾਂ ਕਰ ਕਰਕੇ ਨੇ ਮਾਰਨਾ ਮੈਨੂੰ ਹੈ। ਭੁੱਖਾ ਸੌਂ ਗਿਆ, ਮੈਨੂੰ ਭੁੱਖ ਲੱਗੀ ਆ, ਰੋਟੀ ਦੀ ਰੋਟੀ ਹੁੰਦੀ ਆ, ਸੇਬ ਨਹੀਂ, ਸੇਬ ਨਹੀਂ।
ਚੱਲ ਮੈਂ ਤੇ ਨਹੀਂ ਤੇ ਅੱਜ ਬੇਜ਼ਬਾਨ ਵਿਚਾਰੀ।
ਇਹ ਵਿਚਾਰੀ ਵੇਖਣ ਦੀ ਖਾ ਕੇ ਹਟੀ ਪਕੌੜੇ ਅਗਲੀ ਬ੍ਰੈਡ ਵਾਲੇ।
ਹੂੰ
ਆਹੋ, ਇਹਨੇ ਬ੍ਰੈਡ ਵਾਲੇ ਖਾਦੇ ਆ, ਇਹਨੂੰ ਕਾਹਦੀ ਭੁੱਖ ਆ? ਹੁਣ ਉਧਰ ਨੂੰ ਚੱਲੀ ਵੀ ਉਧਰ ਕਣੀ ਕੁਛ ਹੈਗਾ ਖਾਣ ਨੂੰ, ਇਹ ਵੀ ਨਹੀਂ ਸੈੱਟ ਆਉਂਦੀ।
ਮੇਰੇ ਵੱਲ ਮੇਰੇ ਮਗਰ ਮਗਰ ਬੜਾ ਭੱਜਦੀ ਵੀ ਕੋਈ ਲੈ ਗਿਆ। ਜਦੋਂ ਬਾਹਰੋਂ ਆਈਦਾ ਨਾ, ਇਹਨੂੰ ਪਤਾ ਕੁਛ ਲਿਆਉਂਦਾ ਖਾਣ ਨੂੰ।
ਸਹੀ ਗੱਲ ਆ। ਅੱਜ ਮੈਂ ਨਾ ਇੱਕ ਰੀਲ ਵੇਖਣ ਦੀ, ਉਹਦੇ 'ਚ ਕਹਿਣ ਦੀ ਵੀ ਅਮ, ਇਹ, ਉਹਦੇ 'ਚ ਉਹਨੇ ਮਤਲਬ ਕੁੜੀ ਦੇ ਬੋਲਣ ਦੀ ਵੀ ਕਹਿੰਦੀ ਆਪਾਂ ਜਿਹੜਾ ਇਹ ਡੌਗ ਕੁੱਤਾ ਰੱਖਿਆ ਹੁੰਦਾ ਨਾ ਘਰ ਦੇ ਵਿੱਚ,
ਹੂੰ
ਆਂਦੀ ਇਹਨੂੰ ਕਦੀ ਮਾੜਾ ਨਹੀਂ ਕਹਿਣਾ ਚਾਹੀਦਾ ਤੇ ਇਹਨੂੰ ਮਤਲਬ ਕਿ ਇਕੱਲੇ ਨੂੰ ਘਰੇ ਵੀ ਨਹੀਂ ਛੱਡ ਕੇ ਜਾਣਾ ਚਾਹੀਦਾ। ਮਤਲਬ ਲਾ ਲਓ ਕਿ ਜਿਵੇਂ ਆਪਾਂ ਕਹਿੰਦੇ ਵੀ ਆਪਾਂ ਦੋ ਦਿਨ ਕਿਤੇ ਚੱਲ ਜਾਈਏ ਤੇ ਇਹਨੂੰ ਘਰੇ ਛੱਡ ਦਈਏ, ਤੇ ਹੁਣ ਵੇ- ਰਾਤ ਨੂੰ ਉਹਨੂੰ ਭੁੱਖ ਤੇ ਲੱਗਣੀ ਆ ਵਿਚਾਰੀ ਨੂੰ, ਉਹਨੇ ਵੇਖਣਾ ਹੀ ਆ ਆਪਣੇ ਮੂੰਹ ਵੱਲ।
ਹੂੰ
ਤੇ ਆਂਦੀ ਇਹਨੂੰ ਏਦਾਂ ਕਦੀ ਨਹੀਂ ਛੱਡ ਕੇ ਜਾਣਾ ਚਾਹੀਦਾ। ਇਹ ਇੱਕ ਇਹੋ ਜਿਹੀ ਇਹ ਇੱਕ ਇਹੋ ਜਿਹਾ ਜਾਨਵਰ ਆ, ਜਾਨਵਰ ਇਹੋ ਜਿਹੀ ਚੀਜ਼ ਆ ਕਿ ਜਿਹੜੀ ਆਪਣੇ ਆਪਣੇ ਆਪਾਂ ਕਿਤੇ ਬਾਹਰ ਜਾਂਦੇ ਆ ਨਾ, ਤੇ ਇਹ ਸਭ ਤੋਂ ਜ਼ਿਆਦੀਆਂ ਅਰਦਾਸਾਂ ਕਰਨ ਦਿਆ ਹੁੰਦਾ ਵੀ ਛੇਤੀ ਤੋਂ ਛੇਤੀ ਘਰ ਆ ਜੇ।
ਹੂੰ ਹੂੰ।
ਵੀ ਆਪਣੇ ਕੋਈ ਆਪਣੀ ਉਡੀਕ ਨਹੀਂ ਕਰਦਾ, ਇਹ ਉਡੀਕ ਕਰਦਾ ਜਾਨਵਰ ਆਪਣੀ।
ਨਹੀਂ, ਇਹ ਤਾਂ ਹੈ, ਜਦੋਂ ਬਾਹਰੋਂ ਆਈਦਾ ਤੇ ਫਿਰ ਇਹ ਐ- ਇੰਨਾ ਵੀ ਜਿਵੇਂ ਪਤਾ ਨਹੀਂ ਕਿੰਨਾ ਕੁ ਚਿਰ ਇਹਨੂੰ।
ਹਨਾ ਕਿ ਵਿਛੜੀ ਨੂੰ ਹੋ ਗਿਆ ਵੇ ਦੋ ਘੰਟੇ। ਮੈਂ ਕੱਲ ਮੈਂ ਉਹਨਾਂ ਦੇ ਸਾਹਮਣੇ ਘਰ ਵਾਲਿਆਂ ਦੇ ਕੋਠੇ ਤੇ ਗਈ ਤੇ ਇਹਨੇ ਮੈਨੂੰ ਵੇਖ ਲਿਆ ਇੱਥੇ ਵੀ, ਉੱਥੇ ਸਾਹਮਣੇ ਕੋਠੇ ਤੇ ਜਾ ਕੇ ਆਪਣੇ ਤੇ ਬਹਿ ਗਈ ਵੀ ਇਹ ਉਧਰ ਚ ਗਈ, ਇਹਨੂੰ ਦੇਖ ਗਈ ਵੀ ਮੈਂ ਉਧਰ ਬੈਠੀ ਆ।
ਹੂੰ ਹੂੰ ਹੂੰ
ਉਹਨਾਂ ਚਿਰ ਹੀ ਉੱਥੇ ਬੈਠੀ ਰਹੀ ਨੁੱਕਰ 'ਚ ਜਾ ਕੇ, ਜਿੰਨਾ ਚਿਰ ਮੈਂ ਉਹਨਾਂ ਦੇ ਕੋਠੇ ਤੋਂ ਥੱਲੇ ਨਹੀਂ ਆਈ।
ਮੈਂ ਇਸ ਤਰ੍ਹਾਂ ਹੀ ਕਰ।
ਆਹੋ, ਬੜੀ ਗੰਦੀ ਚੀਜ਼ ਏ, ਇੰਨਾ ਪਿਆਰ ਕਰਦੇ ਆ ਇਹ।
ਹੂੰ
ਇਹ ਸਾਡੀ ਤੇ ਕੁਛ ਜ਼ਿਆਦਾ ਹੀ ਕਰਦੀ।
ਛੱਡਣ ਨੂੰ ਤੇ।
ਦੋ ਘੰਟੇ ਬਾਹਰ ਚੱਲ ਜਾਈਏ ਤੈਨੂੰ ਆਇਆ ਹੁੰਦਾ ਵੀ ਪਤਾ ਨਹੀਂ ਸਦੀਆਂ ਹੀ ਹੋ ਗਈਆਂ ਹੁੰਦੀਆਂ। ਵੇਖੀ ਹੁਣ ਇਹਨੂੰ ਨੀਂਦ ਆਈ ਜਿਹੜੀ ਦੇਖੀ। ਇੱਕ ਮਿੰਟ
ਹੂੰ
ਚੁੱਪ ਕਰ, ਬੋਲੀ ਨਾ। ਲੈ ਇਹਨੇ ਵੀ ਕਿੱਥੇ ਅੱਖਾਂ ਮੀਟੀ ਜਾਣੀਆਂ ਸੀਗੀਆਂ। ਚਲੋ ਇਹ ਉੱਠਣਾ ਹੀ ਪੈਣਾ, ਲਾਉਣੀਆਂ ਹੀ ਪੈਣੀਆਂ ਰੋਟੀਆਂ, ਜਾਣਾ ਹੀ ਪੈਣਾ ਰਸੋਈ ਵੱਲ ਨੂੰ।
ਹੈਂ।
ਆਟਾ ਕੱਢ ਕੇ ਰੱਖਦੀ, ਲਾਉਣੇ ਪੈਣੇ ਤੜਕੇ ਸਾਗ ਨੂੰ।
ਹੁਣ ਤੂੰ ਮੈਨੂੰ ਇਹ ਸੁਣਨਾ ਚਾਹੁੰਦੀ ਆ ਵੀ ਮੈਂ ਨਾ ਕਰਾਂ?
ਨਾ ਤੇ ਕਰਨੀ ਨਹੀਂ ਆ, ਉਤੋਂ ਉਤੋਂ ਭਾਵੇਂ ਨਾ ਹੋ ਜਾਏ, ਢਿੱਡੋਂ ਤੇ ਅੰਦਰੋਂ ਕਹਿਣ ਦਿਆ ਵੀ ਰੋਟੀ ਲਿਆ, ਰੋਟੀ ਲਿਆ।
ਚੱਲ ਮੈਂ ਨਾ ਵੀ ਕਰਨ ਡਿਆ ਵਾਂ ਵੀ ਰਹਿਣ ਦੇ, ਫਿਰ ਵੀ ਤੈਨੂੰ ਐ ਆ ਵੀ
ਨਹੀਂ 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 ਨਹੀਂ, ਮੈਨੂੰ ਨਹੀਂ ਨਾ, ਮੈਨੂੰ ਅੰਦਰੋਂ ਹੋਣਾ ਵੀ ਅੰਦਰੋਂ ਪਤਾ ਨਹੀਂ ਕਿੰਨਾ ਕੁ ਵਿੱਚ ਵਿੱਚ ਰੋਟੀ ਨੂੰ ਕੀ ਪਤਾ ਕਿੰਨਾ ਕੁ ਜੀ ਕਰਨ ਦਾ, ਕਿੰਨਾ ਕੁ ਨਹੀਂ। ਰੋਟੀ ਪਾਣੀ ਤੇ ਕਰਨਾ ਹੀ ਪੈਣਾ, ਐ ਤਾਂ ਨਹੀਂ ਹੁੰਦਾ ਵੀ ਨਹੀਂ ਕਰਨਾ ਪੈਣਾ।
ਐ ਹੁੰਦੀ ਗੱਲ।
ਬਸ ਇੱਕ ਠੰਡ ਬੜੀ ਯਾਰ, ਠੰਡ 'ਚ ਤੇ ਹੱਡ ਪੈਰ ਚੱਲਣ ਹੀ ਨਹੀਂ ਦੇ।
ਜਿਹੜੀ ਰੋਟੀ ਆ ਰੋਟੀ
ਕਰੇ ਹੁਣ ਬੰਦਾ ਕੀ? ਹੂੰ
ਤੂੰ ਹੱਥ ਹੀ ਚਲਾਉਣੇ ਆ ਨਾ, ਤੂੰ ਨਾ ਪੈਰ ਚਲਾਉਣੇ ਨਾ।
ਉਹ ਪੈਰ ਚੱਲਣਗੇ ਤੇ ਗਾੜੀ ਜਾ ਕੇ ਹੱਥ ਚੱਲਣਗੇ।
ਹੂੰ
ਪੈਰਾਂ ਨਾਲ ਤੁਰ ਕੇ ਜਾਊਂ ਉੱਥੇ ਤੇ ਪਹੁੰਚੂ। ਤੇ ਹੁਣ ਮੈਨੂੰ ਇੰਨੀ ਠੰਡ ਲੱਗੀ ਬਾਹਰ, ਮੈਂ ਫੇਰ ਆਣ ਕੇ ਇੱਥੇ ਬਹਿ ਗਈ ਹੀਟਰ ਤੇ ਅੱਗੇ। ਇੱਕ ਤੇ ਆ ਨਹੀਂ ਉੱਠਣ ਦਿੰਦਾ ਤੇ ਸਰਦੀਆਂ ਚ ਉਹ ਨਹੀਂ ਉੱਠਣ ਦਿੰਦਾ। ਹੁਣ ਕਰੇ ਤੇ ਕਰੇ, ਉਹ ਗਰਮੀਆਂ ਚ ਉਹ ਨਹੀਂ ਉੱਠਣ ਦਿੰਦਾ ਤੇ ਸਰਦੀਆਂ ਚ ਆ ਨਹੀਂ ਉੱਠਣ ਦਿੰਦਾ। ਹੁਣ ਕਰੇ ਤੇ ਕਰੇ ਕੀ ਬੰਦਾ?
ਹੂੰ। ਤੇ ਬੰਦਾ ਕੀ ਕਰੇ? ਬੰਦੇ ਨੂੰ ਮੁੜ ਕੇ ਜਦੋਂ ਬਿੱਲ ਆਉਂਦਾ, ਉਹ ਨਹੀਂ ਉੱਠਣ ਦਿੰਦਾ।
ਮੁੜ ਕੇ ਆਓ, ਸਹੀ ਗੱਲ ਆ। ਜਨਾਨੀ ਨੂੰ ਦੋ ਚੀਜ਼ਾਂ ਇਹ ਨਹੀਂ ਉੱਠਣ ਦਿੰਦੀਆਂ ਤੇ ਬੰਦੇ ਨੂੰ ਬਿੱਲ ਨਹੀਂ ਉੱਠਣ ਦਿੰਦਾ। ਸਹੀ ਗੱਲ ਈ। ਚੱਲ ਸ਼ੋਇਆ, ਫਿਰ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰੀਏ ਐਂਡ ਤੇ ਚੱਲੀਏ ਰਸੋਈ ਵੱਲ ਨੂੰ, ਲਾਈਏ ਰੋਟੀਆਂ ਤੇ ਮਿਲਦੇ ਫਿਰ ਕੱਲ ਨੂੰ ਨਵੀਂ ਵੀਡੀਓ ਦੇ ਨਾਲ।
ਹੂੰ
ਤੇ ਹਾਂ ਕਰਕੇ ਆਣ ਕੇ ਮੈਂ ਵਲੌਗ ਪੂਰਾ ਕਰ ਹੀ ਦਿੱਤਾ ਹੀ ਵੱਡਾ।
ਹੂੰ।
ਤੇ ਚਲੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਕਰੋ ਸਬਸਕ੍ਰਾਈਬ। ਬਾਏ।
Bye bye.